ਆਹ ਦਿਖਾ ਪਹਿਲਾਂ ਪੁਲ ਮਾੜਾ ਜਿਹਾ। ਆਹ ਨਾ ਸੱਜਣੋ ਜਿਹੜਾ ਪੁਲ ਆ ਹੈ ਤਾਂ ਇਹ ਸੂਏ ਦਾ ਪੁਲ ਆ। ਬਾਈ ਜੀ, ਤੁਸੀਂ ਇਹ ਲੰਘ ਕੇ ਆਏ ਹੋ ਪੁਲ ਤੋਂ ਦੀ, ਇਹ ਪੁਲਾਂ ਦੀ ਦਿੱਕਤ ਆਉਂਦੀ ਹੈ ਜੇ ਗੱਡੀਆਂ ਲੋਡ ਹੋਣ ਥੋੜੀ?
ਹਾਂਜੀ, ਦਿੱਕਤ ਆਉਂਦੀ ਆ ਜੀ, ਉੱਚੇ ਜ਼ਿਆਦੇ ਆ ਪੁਲ।
ਇੰਨੀ ਜ਼ਰੂਰਤ ਤਾਂ ਹੈ ਨਹੀਂ ਸੀ ਇੰਨੇ ਉੱਚਿਆਂ ਦੀ।
ਨਹੀਂ, ਇੰਨੀ ਜ਼ਰੂਰਤ ਨਹੀਂ ਜੀ।
ਕਿਉਂਕਿ ਪਾਣੀ ਦਾ ਲੈਵਲ ਤਾਂ ਨੀਵਾਂ ਸੂਏ ਦਾ, ਜਿਹੜੇ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ।
ਹਾਂਜੀ ਹਾਂਜੀ।
ਤੁਸੀਂ ਇੱਥੋਂ ਲੋਡ ਗੱਡੀਆਂ ਲੈ ਕੇ ਲੰਘਦੇ ਹੋ, ਵੀ ਇਹ ਥੋੜੇ ਜਿਹੇ ਨੀਵੇਂ ਚਾਹੀਦੇ ਸੀਗੇ।
ਹਾਂਜੀ। ਨੀਵੇਂ ਚਾਹੀਦੇ ਜੀ।
ਠੀਕ ਹੈ ਜੀ, ਠੀਕ ਠੀਕ, ਧੰਨਵਾਦ ਬਾਈ ਜੀ। ਪਰ ਇਹ ਇੰਨਾ ਉੱਚਾ ਕਿਉਂ ਬਣਾਇਆ, ਇਹ ਯਾਰ ਸਮਝੋਂ ਬਾਹਰ ਗੱਲ ਆ। ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਕਿਹੜਾ ਪੁਲ ਆ। ਮਤਲਬ ਬਹੁਤ ਇਹਨੂੰ ਜਿਹੜੀ ਉਚਾਈ ਦਿੱਤੀ ਗਈ ਹੈ ਇਹਨੂੰ, ਜਦ ਕਿ ਇਹਦਾ ਪਾਣੀ ਦਾ ਲੇਵਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇੰਨਾ ਤਾਂ ਪਾਣੀ ਦਾ ਲੇਵਲ ਵੀ ਨਹੀਂ ਉੱਚਾ ਆਉਣਾ। ਤੇ ਇਹਦਾ ਕੀ ਕਾਰਨ ਆ, ਕਿਉਂ ਬਣਾਇਆ ਗਿਆ, ਇਹ ਸਮਝੋਂ ਬਾਹਰ ਆ। ਇਧਰੋਂ ਲੰਘੇ ਜਾਂਦਿਆਂ ਨੂੰ ਤਾਂ ਕਾਫੀ ਜ਼ਿਆਦਾ ਹੀ ਐਂ ਲੱਗ ਰਿਹਾ ਹੁੰਦਾ ਵੀ ਕਾਫੀ ਉੱਚਾ ਵਾ। ਕੀ ਇਹ 'ਚ ਕੋਈ ਟੈਕਨੀਕਲ ਗੱਲ ਆ ਕੋਈ? ਇਹ ਆਪਾਂ ਖੜੇ ਆ, ਤੁਹਾਨੂੰ ਦੱਸ ਦਿੰਨੇ ਆ। ਇੱਧਰਲੀ ਸਾਈਡ ਪਿੰਡ ਲਤਾਲਾ, ਇੱਧਰ ਪਿੰਡ ਰਸੀਨ ਆ ਜੀ, ਤੇ ਇੱਧਰ ਬੈਕ ਤੇ ਪਿੰਡ ਬੜੂੰਦੀ। ਇੱਥੋਂ ਐਂ ਇੱਕ ਦਿਖਾਇਓ ਮਾੜਾ ਜਿਹਾ, ਦੇਖੋ ਕਿੰਨੀ ਉਧਰੋਂ ਉਚਾਈ ਹੈ ਇਹਦੀ। ਤੇ ਇੱਧਰਲੀ ਸਾਈਡ ਬੜੂੰਦੀ ਪਿੰਡ ਆ ਜੀ, ਤੇ ਇੱਧਰ ਆ ਜਾਓ ਆਪਣੇ ਰਸੂਲਪੁਰ ਪਿੰਡ ਰਸਤਾ ਪੈਂਦਾ। ਤੁਸੀਂ ਵੀ ਇੱਧਰਲੇ ਜਿਹੜੇ ਭਰਾ ਨੇ ਆਪਣੇ ਇਲਾਕੇ ਵਾਲੇ ਇੱਥੋਂ ਦੀ ਲੰਘੇ ਹੋਣਗੇ, ਦੇਖਦੇ ਹੋਵੋਗੇ ਵੀ ਕਾਫੀ ਜ਼ਿਆਦਾ ਉੱਚਾ ਯਾਰ ਪੁਲ ਬਣਾਇਆ ਗਿਆ ਇਹ। ਤੇ ਇਹਦੇ 'ਚ ਜਿਹੜੀਆਂ ਲੋਡ ਚੀਜ਼ਾਂ ਨੇ, ਜਿਵੇਂ ਟਰਾਲੀਆਂ, ਜ਼ਿਆਦਾ ਵਜਨ ਵਾਲੀਆਂ ਗੱਡੀਆਂ, ਉਹਨਾਂ ਨੂੰ ਵੀ ਪਰੇਸ਼ਾਨੀ ਤਾਂ ਆਉਂਦੀ ਹੋਊਗੀ, ਦਿੱਕਤ। ਤੇ ਥੋੜ੍ਹਾ ਜਿਹਾ ਇਹਦਾ ਜਿਹੜਾ ਇਹਨੂੰ ਨੀਵਾਂ ਰੱਖਿਆ ਜਾ ਸਕਦਾ ਸੀਗਾ। ਆਹ ਦਿਖਾਇਓ ਜੀ ਉਰੋਂ ਮਾੜਾ ਜਿਹਾ। ਆਹ ਦੇਖੋ ਵੀ ਜਿਹੜਾ ਪਾਣੀ ਦਾ ਲੇਵਲ ਆ ਉਹ ਤਾਂ ਉੱਥੋਂ ਵੀ ਦੋ ਫੁੱਟ ਨੀਵਾਂ ਰਹਿਣਾ ਵਾ ਜੇ ਆਪਾਂ ਦੇਖੀਏ ਤਾਂ। ਵੀ ਇਹਦੀ ਕੋਈ ਐਡੀ ਤੁਕ ਨਹੀਂ ਸੀ ਬਣਦੀ ਇਹਨੂੰ ਇੰਨਾ ਉੱਚਾ ਬਣਾਉਣ ਦੀ, ਸਮਝੋਂ ਬਾਹਰ ਆ। ਜੇ ਕੋਈ ਤੁਹਾਨੂੰ ਇਹਦੇ ਬਾਰੇ ਪਤਾ ਹੋਵੇ ਵੀ ਇੰਨਾ ਉੱਚੇ ਪੁਲ ਕਿਉਂ ਬਣਾਏ ਗਏ ਨੇ ਤੇ ਜਾਂ ਵੀ ਹੋਰ ਕਿਤੇ ਵੀ ਇਸ ਤਰ੍ਹਾਂ ਹੀ ਬਣਾਏ ਗਏ ਨੇ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਈ ਜੀ, ਤੁਸੀਂ ਇਹ ਲੰਘ ਕੇ ਆਏ ਹੋ ਪੁਲ ਤੋਂ ਦੀ, ਇਹ ਪੁਲਾਂ ਦੀ ਦਿੱਕਤ ਆਉਂਦੀ ਹੈ ਜੇ ਗੱਡੀਆਂ ਲੋਡ ਹੋਣ ਥੋੜੀ?
ਹਾਂਜੀ, ਦਿੱਕਤ ਆਉਂਦੀ ਆ ਜੀ, ਉੱਚੇ ਜ਼ਿਆਦੇ ਆ ਪੁਲ।
ਇੰਨੀ ਜ਼ਰੂਰਤ ਤਾਂ ਹੈ ਨਹੀਂ ਸੀ ਇੰਨੇ ਉੱਚਿਆਂ ਦੀ।
ਨਹੀਂ, ਇੰਨੀ ਜ਼ਰੂਰਤ ਨਹੀਂ ਜੀ।
ਕਿਉਂਕਿ ਪਾਣੀ ਦਾ ਲੈਵਲ ਤਾਂ ਨੀਵਾਂ ਸੂਏ ਦਾ, ਜਿਹੜੇ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ।
ਹਾਂਜੀ ਹਾਂਜੀ।
ਤੁਸੀਂ ਇੱਥੋਂ ਲੋਡ ਗੱਡੀਆਂ ਲੈ ਕੇ ਲੰਘਦੇ ਹੋ, ਵੀ ਇਹ ਥੋੜੇ ਜਿਹੇ ਨੀਵੇਂ ਚਾਹੀਦੇ ਸੀਗੇ।
ਹਾਂਜੀ। ਨੀਵੇਂ ਚਾਹੀਦੇ ਜੀ।
ਠੀਕ ਹੈ ਜੀ, ਠੀਕ ਠੀਕ, ਧੰਨਵਾਦ ਬਾਈ ਜੀ। ਕੁਲਦੀਪ ਸਿੰਘ ਜੀ, ਤੁਹਾਡਾ ਪਿੰਡ ਇੱਥੇ ਨੇੜੇ ਨਾਲ ਬੜੂੰਦੀ ਪਿੰਡ ਆ ਤੁਹਾਡਾ, ਤੇ ਤੁਹਾਡੇ ਜਿਹੜਾ ਚੌਂਕ ਦੇ ਵਿੱਚ ਆ ਸੂਏ ਦੇ ਨਵੇਂ ਪੁਲ ਬਣੇ ਨੇ, ਇਹ ਆਮ ਲੋਕਾਂ ਦਾ ਕਹਿਣਾ ਸੀ ਵੀ ਉੱਚੇ ਬਣੇ ਨੇ ਪੁਲ ਕਾਫੀ, ਵੀ ਕੀ ਇਹਨਾਂ ਦੀ ਇੰਨੀ ਲੋੜ ਸੀ ਇੰਨੇ ਉੱਚੇ ਪੁਲਾਂ ਦੀ, ਜਾਂ ਮਤਲਬ ਇਦੋਂ ਨੀਵੇਂ ਬਣਾਏ ਜਾ ਸਕਦੇ ਸੀਗੇ?
ਹਾਂਜੀ ਭਾਜੀ। ਹਾਂਜੀ। ਹੂੰ ਹੂੰ। ਹਾਂਜੀ, ਇਹ ਬਾਈ ਜੀ ਬਿਲਕੁਲ ਹੀ, ਇਹ ਦੇਖੋ ਤੁਸੀਂ, ਜੇ ਆਪਾਂ ਚਲੋ ਆਪਾਂ ਜੇ ਟੈਕਨੀਕਲੀ ਗੱਲ ਕਰੀਏ, ਲੈਵਲ ਵਾਈਜ਼ ਜੇ ਆਪਾਂ ਗੱਲ ਕਰੀਏ ਤਾਂ ਪਾਣੀ ਦੇਖੋ ਪਹਿਲੇ ਸੂਆ ਆਪ ਖੱਤੇ ਨਾਲੋਂ, ਜ਼ਮੀਨ ਨਾਲੋਂ ਉੱਚਾ, ਸੜਕ ਤੋਂ ਵੀ ਉੱਚਾ ਉਹ।
ਹਾਂਜੀ। ਹਾਂਜੀ।
ਠੀਕ ਆ, ਜੇ ਆਪਾਂ ਕਹੀਏ ਪਾਣੀ ਦਾ ਲੈਵਲ ਤਾਂ ਉਦੋਂ ਵੀ ਥੱਲੇ ਆ,
ਪਾਣੀ ਤਾਂ ਹਾਂ ਬਿਲਕੁਲ ਇੱਕ ਦੋ ਫੁੱਟ ਉਹਦੇ ਨਾਲੋਂ ਨੀਵਾਂ।
ਪਾਣੀ ਦਾ ਲੈਵਲ ਤਾਂ ਉਦੋਂ ਵੀ ਥੱਲੇ ਆ। ਅਸਲ 'ਚ ਜਿਹੜਾ ਮਤਲਬ ਪੁਲ ਬਣਨਾ ਚਾਹੀਦਾ ਸੀ, ਤਾਂ ਆਪਾਂ ਕਹੀਏ ਜਿਵੇਂ ਆਪਣੀ ਆਹ ਰੋਡ ਹੈ, ਤਾਂ ਅਗਰ ਰੋਡ ਦੇ ਲੈਵਲ 'ਚ ਵੀ ਪੁਲ ਬਣ ਜਾਂਦਾ ਤਾਂ ਵੀ ਜਿਹੜੀ ਉਹ ਮਤਲਬ ਠੀਕ ਮੰਨਿਆ ਜਾ ਸਕਦਾ ਸੀ ਵੀ ਹਾਂ, ਮਤਲਬ ਕਿਸੇ ਲੰਘਣ ਵਾਲੇ ਨੂੰ ਕੋਈ ਦਿੱਕਤ ਨਹੀਂ ਸੀ ਆ ਰਹੀ।
ਹਾਂਜੀ। ਹਾਂਜੀ। ਉਹ ਵੀ ਚੱਲ ਜਾਣਾ ਸੀ, ਪਾਣੀ ਦੇ ਲੈਵਲ ਤੋਂ ਉੱਚਾ ਹੋਣਾ ਸੀ ਉਹਨੇ ਇੱਕ ਦੋ ਫੁੱਟ।
ਮਤਲਬ ਜਿਵੇਂ ਕੋਈ ਟਰਾਲੀ ਭਰੀ ਹੋਈ ਨਿਕਲਦੀ ਆ ਜਾਂ ਕੋਈ ਗੱਡੀ ਭਰੀ ਹੋਈ ਨਿਕਲਦੀ ਆ ਲੋਡ, ਤਾਂ ਉਹਨੂੰ ਦਿੱਕਤ ਨਹੀਂ ਆ ਰਹੀ।
ਓਕੇ ਜੀ, ਠੀਕ ਹੈ ਜੀ।
ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਆਹ ਸੂਆ ਉੱਚਾ ਬਣ ਗਿਆ, ਇਹਦੇ ਨਾਲੋਂ ਵੀ ਚਾਰ ਫੁੱਟ ਉੱਚਾ ਉਹ ਪੁਲ ਆ, ਪੁਲ ਚਲਿਆ ਗਿਆ।
ਹਾਂਜੀ, ਉਹਦਾ ਪੁਲ ਚਲਾ ਗਿਆ। ਹਾਂਜੀ ਹਾਂਜੀ,
ਤਾਂ ਹੁਣ ਤੁਸੀਂ ਦੇਖੋ ਵੀ ਇਹ ਸੜਕ ਦੇ ਲੈਵਲ ਤੋਂ ਕਿੰਨਾ ਉੱਚਾ ਉਹ ਰੈਂਪ ਬਣ ਗਿਆ।
ਬਿਲਕੁਲ ਜੀ। ਉਹ ਦੇਖਣ ਨੂੰ ਪਤਾ ਲੱਗ ਰਿਹਾ।
ਹੁਣ ਹਾਂ, ਰੈਂਪ ਬਣ ਗਿਆ।
ਹਾਂਜੀ ਹਾਂਜੀ।
ਜੇ ਤੁਸੀਂ ਕਹੋ ਮੋਟਰਸਾਈਕਲ ਵਾਲੇ ਨੂੰ ਤਾਂ ਮੋਟਰਸਾਈਕਲ ਵਾਲੇ ਨੂੰ ਵੀ ਦਿੱਕਤ ਆ, ਗੱਡੀ ਵਾਲੇ ਨੂੰ ਤਾਂ ਆਉਣੀ ਆਉਣੀ ਆ।
ਉੱਚੇ ਬਣਾਏ ਗਏ ਨੇ ਪੁਲ, ਵੀ ਲੋਕ ਇੱਥੇ ਤੰਗ ਹੁੰਦੇ ਆ। ਕੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਇਹ ਮਸਾਂ ਚੜ੍ਹਦੇ ਰੇੜੇ ਰੂੜੇ ਬਹੁਤ ਚ- ਔਖੇ ਚੜ੍ਹਦੇ ਆ, ਟਰੈਕਟਰ ਤਾਂ ਚੜ੍ਹਨਾ ਹੀ ਹੈ।
ਓਕੇ ਜੀ, ਓਕੇ ਓਕੇ। ਤੇ ਗੱਡੀਆਂ ਗੁੱਡੀਆਂ, ਟਰੱਕ ਜਿਵੇਂ ਲੋਡ ਟਰਾਲੀਆਂ ਜੀ, ਠੀਕ, ਤੁਸੀਂ ਦੇਖਦੇ ਰਹਿੰਦੇ ਹੋ ਤੁਹਾਡੇ ਨੇੜੇ ਖੇਤ ਆ ਜੀ, ਹੈਗੀ ਸਮੱਸਿਆ ਜੀ ਇਹ?
ਹਾਂ ਜੀ ਹਾਂ, ਬਹੁਤ ਔਖੇ ਚੜ੍ਹਦੇ। ਹਾਂ ਜੀ ਹਾਂ। ਹਾਂ ਹਾਂ, ਸਮੱਸਿਆ ਪੂਰੀ ਹੈ ਜੀ।
ਅਸਾਂ ਵੀ ਉੱਚੇ ਬਣੇ ਨੇ।
ਉੱਚੇ ਬਣੇ ਨੇ।
ਓਕੇ ਓਕੇ, ਨੀਵੇਂ ਬਣ ਸਕਦੇ ਸੀ ਇਦੋਂ, ਕਿਉਂਕਿ ਪਾਣੀ ਦਾ ਲੈਵਲ ਤਾਂ ਨੀਵਾਂ ਹੀ ਹੈ ਜੀ ਜੇ ਦੇਖਿਆ ਜਾਵੇ ਤਾਂ, ਕਿਉਂਕਿ ਸੂਆ ਤਾਂ ਆਪਣਾ ਦੇਖੋ ਨੀਵਾਂ ਵੀ ਚਾਰ ਪੰਜ ਫੁੱਟ ਇਹ ਪੁਲ ਨੀਵਾਂ ਇਦੋਂ ਬਣ ਬਣਾ ਸਕਦਾ ਸੀ ਨਾ ਜੀ।
ਬਹੁਤ ਨੀਵਾਂ ਬਣ। ਹਾਂ ਜੀ, ਬਣ ਸਕਦਾ।
ਚਲੋ ਧੰਨਵਾਦ ਬਾਪੂ ਜੀ ਤੁਹਾਡਾ ਜੀ। ਕਿਉਂ?
ਉੱਚੇ ਨੇ ਯਾਰ, ਡੰਗਾ ਪੈਂਦਾ, ਗੱਡੀ ਚੜ੍ਹਦੀ ਨਹੀਂ।
ਓਕੇ ਜੀ, ਓਕੇ। ਇਹ ਨੀਵੇਂ ਬਣ ਸਕਦੇ ਸੀ ਇਦੋਂ, ਕਿਉਂਕਿ ਪਾਣੀ ਦਾ ਲੈਵਲ ਤਾਂ ਕਾਫੀ ਨੀਵਾਂ ਰਹਿਣਾ ਤੇ ਸਰਦਾ ਸੀ ਨੀਵੇਂ ਬਣ ਕੇ ਜੀ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਪਾਣੀ ਦਾ ਲੈਵਲ ਤਾਂ ਇਦੋਂ ਸੂਇਆਂ ਦਾ ਨੀਵਾਂ ਜੀ।
ਪਾਣੀ ਦਾ ਹਾਂ ਲੈਵਲ ਬਣਿਆ ਨੀਵੇਂ ਬਣ ਕੇ ਵੀ ਸਰਦਾ। ਪਾਣੀ ਦਾ ਲੈਵਲ ਤਾਂ ਬਹੁਤ ਨੀਵਾਂ
ਠੀਕ ਹੈ, ਠੀਕ। ਤਾਂ ਇੱਧਰ ਹੀ ਹੈ ਜੀ ਪਿੰਡ ਤੁਹਾਡਾ ਇਸ ਏਰੀਆ?
ਆ ਦਤਾਲਾ ਹੀ।
ਫਿਰ ਤੁਹਾਨੂੰ ਤਾਂ
ਬਾਹਲਾ ਉੱਚਾ ਬਣਾਇਆ ਬਾਈ, ਤੂੰ ਵੀ ਉੱਚਾ ਬਣਾਇਆ ਪਿਆ।
ਇੱਧਰਲਾ ਜ਼ਿਆਦਾ ਉੱਚਾ ਬਣਿਆ ਸੀ।
ਉਹ ਦੇਖੋ ਕਿਵੇਂ ਇਹ ਬਾਹਲਾ ਉੱਚਾ ਬਣਾਇਆ।
ਠੀਕ, ਬਿਲਕੁਲ, ਹਾਂਜੀ ਹਾਂ। ਇਹਦਾ ਮਤਲਬ
ਛੋਟੀਆਂ ਗੱਡੀਆਂ ਨੂੰ ਪਰੇਸ਼ਾਨੀ ਆਉਂਦੀ ਆ।
ਵੱਡੀਆਂ ਵੀ ਨੇ ਲੋਡ ਗੱਡੀਆਂ, ਟਰਾਲੀਆਂ ਟਰੂਲੀਆਂ ਨੂੰ ਵੀ ਜੀ।
ਲੋੜ ਨੂੰ ਹਰੇਕ ਨੂੰ ਹੀ ਪਰੇਸ਼ਾਨੀ ਆਉਂਦੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।